ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ 'ਚ ਲਗਾਤਾਰ ਜ਼ਿਲ੍ਹਾ ਪੁਲਿਸ ਵੱਲੋਂ ਨਾਕੇਬੰਦੀ ਕਰਕੇ, ਸਰਚ ਆਪਰੇਸ਼ਨ ਕਰਕੇ ਜਿਹੜਾ ਹੈਗਾ ਏਰੀਆ ਡੋਮੀਨੇਸ਼ਨ ਕੀਤਾ ਜਾ ਰਿਹਾ ਹੈਗਾ। ਪਹਿਲਾਂ ਵੀ ਸਾਡੇ ਵੱਲੋਂ ਕਾਫੀ ਆਪਰੇਸ਼ਨਸ ਕੀਤੇ ਗਏ ਨੇ। ਅੱਜ ਉਸੇ ਸੀਰੀਜ਼ ਵਿੱਚ ਜਿਹੜਾ ਹੈਗਾ 18ਵਾਂ ਆਪਣਾ ਓਪਰੇਸ਼ਨ ਸੀਲ ਹੈਗਾ, ਜਿਹਦੇ 'ਚ ਆਪਾਂ ਇੰਟਰ ਸਟੇਟ ਨਾਕਿਆਂ ਤੇ ਜਿਹੜਾ ਹੈਗਾ ਪੁਆਇੰਟਸ ਤੇ ਨਾਕੇ ਲਗਾਉਂਦੇ ਆ। ਨਾਲ ਸਾਡੇ ਜਿਹੜਾ ਹੈਗਾ ਕੰਸਰਨ ਪੁਲਿਸ, ਜਿੱਥੇ ਸਾਡੇ ਨਾਲ ਹਿਮਾਚਲ ਦਾ ਬਾਰਡਰ ਲੱਗਦਾ ਹੈਗਾ, ਤੇ ਹਿਮਾਚਲ ਪੁਲਿਸ ਵੱਲੋਂ ਵੀ ਆਪਣੇ ਨਾਕੇ ਲਗਾਏ ਗਏ ਹੈਗੇ ਨੇ। ਉਹਨਾਂ ਵੱਲੋਂ ਵੀ ਚੈਕਿੰਗ ਕੀਤੀ ਜਾ ਰਹੀ ਹੈ, ਸਾਡੇ ਵੱਲੋਂ ਵੀ ਚੈਕਿੰਗ ਕੀਤੀ ਜਾ ਰਹੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਨੇੜੇ ਦੇ ਜਿਹੜੇ ਵੀ ਸਸਪੀਸ਼ੀਅਸ ਪੁਆਇੰਟਸ ਹੈਗੇ ਨੇ, ਕੋਈ ਢਾਬੇ ਹੋ ਗਏ ਜਾਂ ਕੋਈ ਹੋਰ ਪੁਆਇੰਟਸ ਹੋ ਗਏ ਜਿੱਥੇ ਸਾਨੂੰ ਸ਼ੱਕ ਹੁੰਦਾ ਹੈਗਾ ਕਿ ਹਾਂ, ਕਿਸੇ ਤਰੀਕੇ ਦਾ ਮਾੜਾ ਅਨਸਰ ਜਿਹੜਾ ਹੈਗਾ ਉਹ ਠਹਿਰ ਲੈ ਸਕਦਾ ਹੈਗਾ ਜਾਂ ਕੋਈ ਸ਼ਰਾਰਤੀ ਅਨਸਰ ਜਿਹੜਾ ਹੈਗਾ ਉਹ ਛੁਪਿਆ ਹੋ ਸਕਦਾ ਹੈਗਾ, ਉੱਥੇ ਵੀ ਆਪਾਂ ਸਰਚ ਕਰਦੇ ਹੈਗੇ ਆ। ਤੇ ਲਗਾਤਾਰ ਸਾਡੀ ਸਰਚ ਜਾਰੀ ਹੈਗੀ ਹੈ। ਅਸੀਂ ਅੱਜ ਸੱਤ ਨਾਕੇ ਲਾਏ ਹੈਗੇ ਨੇ, ਇਸ ਤੋਂ ਇਲਾਵਾ ਪੈਟਰੋਲਿੰਗ ਪਾਰਟੀਆਂ ਲਗਾਈਆਂ ਹੋਈਆਂ ਨੇ ਤਾਂ ਜੋ ਮੂਵਮੈਂਟ ਜਿਹੜੀ ਹੈਗੀ ਕ੍ਰਿਮੀਨਲਸ ਦੀ, ਉਹਨਾਂ ਨੂੰ ਚੈੱਕ ਕੀਤਾ ਜਾ ਸਕੇ। ਇਹਦੇ 'ਚ ਸਾਡੇ ਤਿੰਨ ਐਸਪੀਜ਼ ਔਰ ਚਾਰ ਡੀਐਸਪੀਜ਼ ਤੇ ਬਾਕੀ ਜਿਹੜੇ ਐਸਐਚਓਜ਼ ਹੈਗੇ ਨੇ ਉਹ ਨਾਲ ਲੱਗੇ ਹੋਏ ਨੇ। ਲਗਾਤਾਰ ਜਿਹੜੀ ਹੈਗੀ ਸਾਡੀ ਸਰਚ ਚੱਲ ਰਹੀ ਹੈਗੀ ਹੈ। ਜੋ ਵੀ ਰਿਜ਼ਲਟਸ ਹੋਣਗੇ, ਤੁਹਾਨੂੰ ਆਪਾਂ ਵੱਖਰੇ ਤੌਰ ਤੇ ਸਾਂਝੇ ਕਰਾਂਗੇ।